ਹੈ ਏਡੇ ਨਲਾਇਕ ਹੋ, ਮਹਾਰਾਜ ਨੂੰ ਨਮਸਕਾਰ ਨਹੀਂ ਕਰਨੀ ਚਾਹੁੰਦੇ।
ਮਾਰੂ ਮਹੱਲਾ ਪਹਿਲਾ। ਕੇਤੇ ਜੁਗ ਵਰਤੇ ਗੁਵਾਰੈ, ਤਾੜੀ ਲਾਈ ਅਪਰ ਅਪਾਰੈ। ਧੁੰਦੂਕਾਰ ਨਿਰਾਲਮ ਬੈਠਾ, ਨਾ ਤਦ ਧੰਦ ਪਸਾਰਾ ਹੇ। ਧੁੰਦੂਕਾਰ ਨਿਰਾਲਮ ਬੈਠਾ, ਨਾ ਤਦ ਧੰਦ ਪਸਾਰਾ ਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਰੂ ਮਹੱਲਾ ਪਹਿਲਾ। ਕੇਤੇ ਜੁਗ ਵਰਤੇ ਗੁਵਾਰੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੰਤਰਜਾਮੀ ਗਰੀਬ ਨਵਾਜ ਜਗਤ ਗੁਰੂ ਸਰਬ ਜੀਆਂ ਦੀ ਕਲਿਆਣ ਕਰਨ ਵਾਸਤੇ ਜਿਨ੍ਹਾਂ ਨੇ ਅਵਤਾਰ ਧਾਰਨ ਕੀਤਾ ਹੈ, ਉਹ ਗਰੀਬ ਨਵਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਸਭ ਦਾ ਆਪਣਾ ਸਿਰ ਝੁਕਣਾ ਚਾਹੀਦਾ ਹੈ। ਭਾਈ ਗੁਰਦਾਸ ਸਾਹਿਬ ਜੀ ਨੇ ਬਚਨ ਕੀਤੇ, ਧਿਰਗ ਸਿਰ ਗੁਰ ਜੋ ਨਾ ਨਵੇ ਗੁਰ ਲੱਗੇ ਨਾ ਚਰਣੀ। ਇਸ ਪ੍ਰਕਾਰ ਸਾਧ ਸੰਗਤ ਜੀ ਅੰਗੋਂ ਸਫਲੇ ਤਾਂ ਹੈ ਜੋ ਗੁਰੂ ਸਾਹਿਬ ਦੇ ਚਰਨਾਂ ਕਮਲਾਂ ਦੇ ਅੱਗੇ ਝੁਕਦੇ ਹਨ, ਅਤੇ ਪੈਰ ਤਾਂ ਹੀ ਸਫਲੇ ਜੇ ਗੁਰੂ ਸਾਹਿਬ ਦੀ ਪਰਿਕਰਮਾ ਕੀਤੀ ਜਾਵੇ, ਹੱਥ ਤਾਂ ਹੀ ਸਫਲੇ ਜੇ ਗੁਰੂ ਦੀ ਸੇਵਾ 'ਚ ਲੱਗੇ ਰਹਿਣ, ਨੇਤਰ ਤਾਂ ਹੀ ਸਫਲੇ ਜੇ ਗੁਰੂ ਸਾਹਿਬ ਦੇ ਦਰਸ਼ਨ ਕਰਨ, ਕੰਨ ਤਾਂ ਹੀ ਸਫਲੇ ਹੈ ਜੇ ਮਹਾਰਾਜ ਸਾਹਿਬ ਦੇ ਜਸ ਨੂੰ ਸਰਵਣ ਕਰਨ, ਰਸਨਾ ਤਾਂ ਹੀ ਸਫਲੀ ਹੈ ਜੇ ਮਹਾਰਾਜ ਦੇ ਗੁਣ ਗਾਵੇ। ਇਹ ਸਾਰੇ ਅੰਗ ਤਾਂ ਸਫਲੇ ਹੈ। ਇਸੇ ਪ੍ਰਕਾਰ ਮਹਾਰਾਜ ਸਾਹਿਬ ਜੀ ਨੇ ਬਚਨ ਕਿਹਾ ਹੈ ਕਿ ਸੱਚੇ ਪਾਤਸ਼ਾਹ ਪੈਰ ਪਾਵ ਸੁਹਾਵੇ ਜਾਂ ਤੋ ਤੇਰੇ ਜੁਲਦੇ, ਸੀਸ ਸੁਹਾਵਾ ਚਰਣੀ, ਮੁਖ ਸੁਹਾਵਾ ਤਾਂ ਜੋ ਤੋ ਜਸ ਗਾਵੈ, ਜੀਵ ਪਿਆ ਤੋ ਸਰਣੀ। ਸਾਰੇ ਅੰਗਾਂ ਦੀ ਭਾਈ ਸਫਲਤਾ ਕਰਨ ਵਾਸਤੇ ਗੁਰੂ ਸਾਹਿਬ ਦੀ ਹਜ਼ੂਰੀ ਚ ਆ ਕੇ ਝੁਕਣਾ। ਇਹ ਸਿਰ ਜਿਹੜਾ ਹੰਕਾਰ ਦਾ ਭਰਿਆ ਹੈ, ਇਹਦੇ ਮਾਣ ਨੂੰ ਮੇਟਣ ਵਾਸਤੇ ਗੁਰੂ ਦੇ ਚਰਨਾਂ ਦੇ ਵਿੱਚ ਇਸ ਨੂੰ ਧੂੜ ਲਾਉਣੀ ਹੈ, ਤਾਂ ਹੀ ਅਸੀਂ ਪਵਿੱਤਰ ਹੋ ਸਕਾਂਗੇ।
ਮਾਰੂ ਮਹੱਲਾ ਪਹਿਲਾ। ਕੇਤੇ ਜੁਗ ਵਰਤੇ ਗੁਵਾਰੈ।
ਅੰਤਰਜਾਮੀ ਗਰੀਬ ਨਵਾਜ ਸ੍ਰੀ Guru_Nanak_Dev ਮਹਾਰਾਜ ਸਾਹਿਬ ਜੋ ਆਪਣੇ ਅਗੰਮ ਸਰੂਪ ਵਿੱਚ ਬਿਰਾਜਮਾਨ ਹਨ, ਜਿਸ ਸਰੂਪ ਦੇ ਵਿੱਚੋਂ ਅਜੇ ਰਚਨਾ ਨਹੀਂ ਰਚੀ, ਉਸ ਵੇਲੇ ਦੀ ਹਾਲਤ ਨੂੰ ਮਹਾਰਾਜ ਸਾਹਿਬ ਅਜੇ ਯੁੱਗਾਂ ਦੀ ਮਰਯਾਦਾ ਵੀ ਨਹੀਂ ਸੀ ਬਣਾਈ, ਜਦੋਂ ਉਸ ਵੇਲੇ ਦੀ ਅਵਸਥਾ ਨੂੰ ਹਜ਼ੂਰ ਕਥਨ ਕਰਦੇ ਹਨ।
ਕੇਤੇ ਜੁਗ ਵਰਤੇ ਗੁਵਾਰੈ।
ਕਿਤਨੇ ਭਾਈ ਯੁੱਗ ਨਹੀਂ ਸੀ ਰਚੀ ਜਿਸ ਵਕਤ ਅੰਤਰਜਾਮੀ ਨੇ।
ਤਾੜੀ ਲਾਈ ਅਪਰ ਅਪਾਰੈ।
ਅਪਰ ਜੋ ਪ੍ਰਕਿਰਤੀ ਉਰੇ ਹੈ ਜਿਸ ਤੋਂ, ਤੇ ਜੋ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਬ੍ਰਹਮ ਹੈ, ਉਸ ਨੂੰ ਤਾੜੀ ਸਮਾਧੀ ਲਾ ਛੱਡੀ ਉਸ ਵਕਤ।
ਧੁੰਦੂਕਾਰ ਨਿਰਾਲਮ ਬੈਠਾ,
ਆਪ ਧੁੰਦੂਕਾਰ ਸਾਰੀ ਸ੍ਰਿਸ਼ਟੀ ਜਿੰਨੀ ਹੈ, ਉਦੋਂ ਕੋਈ ਰਚਨਾ ਨਹੀਂ ਸੀ ਰਚੀ, ਕੇਵਲ ਨਾ ਉਸ ਵੇਲੇ ਸਾਸ ਨਾ ਮਾਸ ਨਾ। ਭਾਈ ਸਾਹਿਬ ਨੇ ਕਿਹਾ ਉਸ ਵੇਲੇ ਨਾ ਸਾਹ ਸੀ ਨਾ ਮਾਸ ਸੀ, ਧੁੰਦੂਕਾਰ ਸੀ, ਕੋ ਕਿਹਾ ਨਹੀਂ ਜਾ ਸਕਦਾ। ਉਹ ਨਿਆਰਾ ਬੈਠਾ ਸੀ ਆਪ ਹਨੇਰੇ ਤੋਂ, ਅਗਿਆਨ ਦੇ ਤੋਂ। ਧੁੰਦੂਕਾਰ ਸੰਸਾਰ 'ਚ ਅਜੇ ਰਚਨਾ ਨਹੀਂ ਸੀ ਰਚੀ, ਨਿਆਰਾ ਸਭ ਤੋਂ ਬੈਠਾ ਹੈ ਆਪ।
ਨਾ ਤਦ ਧੰਦ ਪਸਾਰਾ ਹੈ।
ਉਦੋਂ ਆ ਜਿਹੜੇ ਦੁਨੀਆ ਦੇ ਧੰਦੇ ਹੈ, ਰਾਜਸੀ, ਤਾਮਸੀ, ਸਾਤਕੀ ਆਕਾਰਾਂ ਦੇ, ਚਾਰ ਖਾਣੀਆਂ ਦੇ, ਇਹ ਧੰਦਿਆਂ ਦਾ ਪਸਾਰਾ ਵੀ ਨਹੀਂ ਸੀ ਕੀਤਾ ਅੰਤਰਜਾਮੀ ਨੇ।
ਜੁਗ 36 ਤਿਨੈ ਵਰਤਾਏ।
ਫਿਰ 36 ਯੁੱਗ ਵਿੱਚ ਜਪਾ ਜਾਪ ਪ੍ਰਗਟ ਕਰਨ ਵਾਸਤੇ ਵਾਹਿਗੁਰੂ ਮੰਤਰ ਦਾ 36 ਯੁੱਗ ਵੀ ਉਸੇ ਅੰਤਰਜਾਮੀ ਨੇ ਆਪ ਵਰਤਾਏ। ਜਦੋਂ ਬ੍ਰਹਮਾ ਅੰਤ ਲੈਣ ਵਾਸਤੇ ਗਿਆ, ਨਾਲੀ ਵਿੱਚ ਹੀ 36 ਯੁੱਗ ਭਰਮਦਾ ਰਿਹਾ, 36 ਯੁੱਗ ਵਰਤਿਓ ਗਵਾਰਾ।
ਜਿਉ ਤਿਸ ਭਾਣਾ ਤਿਵੈ ਚਲਾਏ।
ਇਉਂ ਜਿਵੇਂ ਤਿਸ ਨੂੰ ਭਾਵ 18 ਯੁੱਗ ਬ੍ਰਹਮਾ ਥੱਲੇ ਨੂੰ ਘੁੱਕਦਾ ਗਿਆ, ਕੌਲ ਦੀ ਨਾਲੀ ਦਾ ਅੰਤ ਹੀ ਨਾ ਪਾ ਸਕਿਆ। 18 ਯੁੱਗ ਫਿਰ ਕੱਢਣ ਵਾਸਤੇ ਲਾਏ। ਇਉਂ ਜਿਵੇਂ ਤਿਸ ਨੂੰ ਭਾਉਂਦਾ ਸੀ ਉਵੇਂ ਚਲਾਉਣਾ ਕੀਤਾ ਇਹਨਾਂ ਜੀਆਂ ਦੇ ਤਾਈਂ। ਆਦਿ ਜੀਵ ਬ੍ਰਹਮਾ ਮੰਨਿਆ ਹੈ।
ਤਿਸਹਿ ਸਰੀਕ ਨਾ ਦੀਸੈ ਕੋਈ,
ਕਹਿੰਦੇ ਹਨ ਲੋਕ ਕਿ ਸ਼ੈਤਾਨ ਜਿਹੜਾ ਆਦਮ ਦਾ ਸ਼ਰੀਕ ਹੈ, ਭਿਸ਼ਤ ਵਿੱਚੋਂ ਉਹਨੂੰ ਡੇਗਤਾ ਸੀ, ਪਰ ਉਸ ਵਾਹਿਗੁਰੂ ਨਾਲ ਤਾਂ ਸ਼ਰੀਕਾ ਕਰਨ ਵਾਲਾ ਕੋਈ ਨਹੀਂ ਹੈ, ਦੇਖਦਾ ਉਹ ਆਪੇ ਹੈ।
ਆਪੇ ਅਪਰ ਅਪਾਰਾ ਹੈ।
ਆਪ ਹੀ ਅਪਰ ਪ੍ਰਕਿਰਤੀ ਵਿੱਚ ਰਚਨਾ ਵਿੱਚ ਹੈ ਤੇ ਆਪ ਹੀ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ, ਸੁਤੰਤਰ ਹੈ।
ਗੁਪਤੇ ਬੂਝੋ ਜੁਗ ਚਤਵਾਰੇ,
ਉਦੋਂ ਜਿਹੜੇ ਚਾਰ ਯੁੱਗ ਮੰਨੇ ਹਨ, ਚਤਵਾਰੇ ਚਾਰ ਹਨ, ਜਿਹੜੇ ਆਰੇ ਪ੍ਰਾਪਤ ਹੋਏ ਹੁਣ ਸਤਯੁਗ, ਤ੍ਰੇਤਾ, ਦੁਆਪਰ ਆਦਿਕ, ਇਹ ਵੀ ਉਦੋਂ ਗੁਪਤ ਹੀ ਸਨ। ਇਹਨਾਂ ਦਾ ਨਾਮ ਨਿਸ਼ਾਨ ਨਹੀਂ ਸੀ ਰੱਖਿਆ, ਨਹੀਂ ਸੀ ਵੀ ਇਹਦਾ ਨਾਮ ਸਤਯੁਗ ਹੈ, ਇਹਦਾ ਨਾਮ ਤ੍ਰੇਤਾ, ਇਹਦਾ ਨਾਮ ਦੁਆਪਰ ਹੈ, ਇਹਦਾ ਨਾਮ ਕਲਯੁਗ ਹੈ। ਇਹ ਵੀ ਗੁਪਤ ਸਨ ਉਸ ਵਕਤ।
ਘਟ ਘਟ ਵਰਤੈ ਉਦਰ ਮਝਾਰੇ।
ਉਹ ਜੋ ਸਾਰਾ ਇਹ ਚਾਰ ਖਾਣੀਆਂ ਦੇ ਘਟ ਘਟ ਹਨਗੇ, ਇਹ ਵਰਤ ਰਿਹਾ ਹੁਣ ਵਰਤਾਰਾ, ਇਹ ਸਭ ਉਹਦੇ ਉਦਰ ਫੁਰਨੇ ਦੇ ਅੰਦਰ ਹੀ ਸੀ, ਸਭ ਰੋਕ ਕੇ ਰੱਖੇ ਸੀ, ਕੋਈ ਰਚਨਾ ਨਹੀਂ ਸੀ ਉਸ ਵਕਤ। ਹੁਣ ਵੀ ਘਟਾਂ ਘਟਾਂ 'ਚ ਉਹੀ ਹੀ ਵਰਤਦਾ ਹੈ, ਜਿਹਦੇ ਉਦਰ ਵਿੱਚ ਇਹ ਸਾਰਾ ਬ੍ਰਹਿਮੰਡ ਖੰਡ ਰੋਮ ਰੋਮ ਵਿੱਚ ਕਰੋੜਾਂ ਬ੍ਰਹਿਮੰਡ ਰੱਖੇ ਹੋਏ ਹੈ। ਹੁਣ ਵੀ ਘਟਾਂ ਘਟਾਂ 'ਚ ਆਪ ਹੀ ਵਰਤ ਰਿਹਾ ਹੈ। ਘਟ ਘਟ ਵਰਤੈ ਜੋ ਚਾਰ ਖਾਣੀਆਂ ਦੇ ਘਟ ਘਟ ਹੋਣ, ਸਰੀਰਾਂ ਦੇ ਵਰਤਾਰੇ ਵਰਤਦੇ ਪ੍ਰਤੀਤ ਹੁੰਦੇ ਹੈ, ਉਦੋਂ ਮਹਾਰਾਜ ਜੀ ਨੇ ਆਪਦੇ ਉਸ ਵਕਤ ਆਪਣੇ ਉਦਰ ਦੇ ਅੰਦਰ ਹੀ ਸਕੋਚ ਛੱਡੇ ਸਨ, ਹਿਰਦੇ ਦੇ ਅੰਦਰ ਹੀ ਪ੍ਰਗਟ ਨਹੀਂ ਸਨ ਕੀਤੇ।
ਜੁਗ ਜੁਗ ਏਕਾ ਏਕੀ ਵਰਤੈ,
ਫਿਰ ਯੁੱਗਾਂ ਯੁੱਗਾਂ ਦੇ ਵਿੱਚ ਇੱਕੋ ਇੱਕ ਪਰਮੇਸ਼ਰ ਹੀ ਵਰਤਦਾ। ਸਤਯੁਗ 'ਚ ਵੀ, ਦੁਆਪਰ 'ਚ ਵੀ, ਤ੍ਰੇਤੇ 'ਚ ਵੀ, ਕਲਯੁਗ 'ਚ ਵੀ ਇੱਕੋ ਇੱਕ ਮਹਾਰਾਜ ਵਰਤ ਰਿਹਾ ਹੈ।
ਕੋਈ ਬੂਝੈ ਗੁਰ ਵਿਚਾਰਾ ਹੇ।
ਇਹ ਹੁਣ ਵੀ ਜਦੋਂ ਯੁੱਗ ਬਣਾਏ ਹੈ, ਕੋਈ ਗੁਰਾਂ ਦੀ ਵਿਚਾਰ ਦੁਆਰਾ ਬੁੱਝਣਾ ਕਰੋ, ਸਮਝਣਾ ਕਰੋ ਹੇ ਪਿਆਰੇ, ਜੁਗ ਜੁਗ ਬਣਾ ਕੇ ਵੀ ਸਾਰਿਆਂ 'ਚ ਇੱਕੋ ਹੀ ਅਦਵੈਤ ਰੂਪ ਵਰਤ ਰਿਹਾ ਹੈ।
ਬਿੰਦ ਰਗਤ ਮਿਲ ਪਿੰਡ ਸਰੀਆ,
ਜਦੋਂ ਅੰਤਰਜਾਮੀ ਨੂੰ ਭਾਇਆ, ਉਸ ਵੇਲੇ ਪੰਜ ਤੱਤ ਰਚੇ, ਪੰਜਾਂ ਤੱਤਾਂ ਦੀਆਂ ਖਿਲਤਾਂ ਬਣਾਈਆਂ, ਸੂਖਮ ਸਥੂਲ ਤੱਤ ਰਚ ਕਰਕੇ ਫਿਰ ਇਹ ਦੇਹਾਂ ਪੈਦਾ ਕੀਤੀਆਂ। ਦੇਹਾਂ ਦੇ ਵਿੱਚ ਦੇਵਤਿਆਂ ਨੂੰ ਤਾਂ ਕਹਿੰਦੇ ਕਸਬ ਤੋਂ ਪੈਦਾ ਹੋਏ ਹੈ, ਅਤੇ ਇਸੇ ਪ੍ਰਕਾਰ ਮੁਸਲਮਾਨ ਕਹਿੰਦੇ ਹਨ ਬਾਬਾ ਆਦਮ ਤੋਂ ਤੇ ਅੰਮਾ ਹਵਾ ਤੋਂ ਪੈਦਾ ਹੋਏ ਹੈ। ਰਹੋ ਵਿਚਾਰ। ਹਜ਼ੂਰ ਕਹਿੰਦੇ ਹੈ ਪਿਤਾ ਦੀ ਉਸ ਵੇਲੇ ਧਾਤੂ ਨੂੰ ਮੇਲ ਕਰਕੇ, ਰਗਤ ਮਾਤਾ ਦੀ ਰਗਤ ਨੂੰ ਮਿਲਾ ਕਰਕੇ ਇਹ ਪਿੰਡ ਸਰੀਰ 'ਚ ਸਰੀਆ ਰਚਨਾ ਕੀਤੇ ਹਨ ਚਾਰ ਖਾਣੀਆਂ ਦੇ।
ਪੌਣ ਪਾਣੀ ਅਗਨੀ ਮਿਲ ਜੀਆ।
ਇਹ ਪੌਣ ਪਾਣੀ ਤੱਤਾਂ ਨੂੰ ਮਿਲਾ ਕਰਕੇ ਅਗਨੀ ਆਦਿਕਾਂ ਨੂੰ ਮਿਲ ਜੀਆ ਚੇਤਨ ਸੱਤਾ ਵਿੱਚ ਆਪਦੀ ਪਾਤੀ ਹੈ। ਚੇਤਨ ਸੱਤਾ ਦੇ ਪਾਉਣੇ ਕਰਕੇ, ਮਾਤਾ ਪਿਤਾ ਦੇ ਸੰਬੰਧ ਕਰਕੇ ਇਹ ਪਿੰਡ ਸਰੀਰ ਸਿਰਜੇ ਹਨ। ਸਥੂਲ ਸਰੀਰ ਜਿੰਨੇ ਹਨ, ਸੂਖਮ ਤੱਤਾਂ ਕਰਕੇ ਸੂਖਮ ਸਰੀਰ ਰਚੇ ਹਨ।
ਆਪੇ ਚੋਜ ਕਰੇ ਰੰਗ ਮਹਿਲੀ,
ਵੇਖ ਬਿੰਦ ਤੇ ਜਿਨ ਪਿੰਡ ਕੀ ਆਗਨ ਕੁੰਡ ਰਹਾਇਆ, ਦਸ ਮਾਸ ਮਾਤਾ ਉਦਰ ਲਾਗੇ ਰੱਖ ਬਹੁਰ ਲਾਗੀ ਮਾਇਆ। ਪ੍ਰਾਣੀ ਕਾਹੇ ਕੋ ਲੋਭ ਲਾਗੇ ਰਤਨ। ਇਸ ਪ੍ਰਕਾਰ ਸਾਧ ਸੰਗਤ ਜੀ ਆਪੇ ਚੋਜ ਕਹੂੰ ਤੇ ਕੀਤੇ ਹੈ। ਰੰਗ ਮਹਿਲੀ ਜੋ ਆਨੰਦਦਾਇਕ ਮਹਿਲਾਂ ਦਾ ਮਾਲਕ ਹੈ, ਜਿਸ ਦੇ ਮਹਿਲ ਹਨ ਸਾਰੇ ਸਰੀਰ, ਜਿਸ ਦੇ ਬਣਾਏ ਚੌਹਾਂ ਯੁੱਗਾਂ ਦੇ ਚਾਰ ਖਾਣੀਆਂ ਦੇ ਸਰੀਰ ਹੈ, ਉਹ ਆਨੰਦਦਾਇਕ ਮਹਿਲਾਂ ਦਾ ਮਾਲਕ ਪਰਮੇਸ਼ਰ ਆਪ ਹੈ।
ਹੋਰ ਮਾਇਆ ਮੋਹ ਪਸਾਰਾ ਹੈ।
ਜਿਹੜਾ ਹੋਰ ਕੁਝ ਪ੍ਰਤੀਤ ਹੋ ਰਿਹਾ ਉਸ ਵਾਹਿਗੁਰੂ ਤੋਂ ਬਿਨਾਂ, ਇਹ ਮਾਇਆ ਦਾ ਮੋਹ ਹੈ ਅਤੇ ਇਸ ਪਸਾਰੇ 'ਚ ਪਸਰਿਆ ਹੋਇਆ ਸਾਰਾ ਜਿੰਨਾ ਜੀ ਜੰਤ ਹੈ ਮੋਹ ਦੇ ਪਸਾਰੇ 'ਚ ਮਾਇਆ 'ਚ ਪਸਰਿਆ ਹੋਇਆ ਹੈ। ਜਿਹਨੂੰ ਹੋਰ ਪ੍ਰਤੀਤ ਹੁੰਦਾ ਹੈ ਉਹ ਮਾਇਆ ਦੇ ਮੋਹ ਦਾ ਪਸਾਰਾ ਹੈ।
ਗਰਭ ਕੁੰਡਲ ਮਹਿ ਉਰਦ ਧਿਆਨੀ,
ਜਦੋਂ ਮਾਤਾ ਦੇ ਗਰਭ ਵਿੱਚ ਕੁੰਡਲਾਕਾਰ ਅੱਗ ਸੀ, ਚਾਰ ਚੁਫੇਰੇ ਭੜ ਭੜ ਅੱਗ ਮੱਚਦੀ ਸੀ। ਮਾਤਾ ਦੇ ਕੱਚੇ ਰੋੜ ਖਾਧੇ ਵੀ ਹਜਮ ਹੋ ਜਾਂਦੇ ਸੀ। ਉਸ ਵੇਲੇ
ਗਰਭ ਕੁੰਡਲ ਮਹਿ ਉਰਧ ਧਿਆਨੀ।
ਮਾਤਾ ਦੇ ਗਰਭ ਕੁੰਡਲ ਗੋਲਾਕਾਰ ਵਿੱਚ ਉਰਦ ਉਲਟਾ ਲਮਕਦਾ ਸੀ, ਮੁਖ ਤਲੇ ਪੈਰ ਉਪਰੇ ਬਸੰਦੋ ਕੋਥੜੇ ਥਾਏ, ਨਾਨਕ ਸੋ ਧਨੀ ਕਿਉ ਵਿਸਾਰੇ ਉਹਦੇ ਜਿਸ ਦੇ ਨਾਂ ਹੈ। ਊਰਧ ਰੂਪ ਪਰਮੇਸ਼ਰ ਦਾ ਧਿਆਨੀ ਹੋ ਰਿਹਾ ਸੀ, ਉਲਟਾ ਲਮਕਦਾ ਸੀ, ਪਰਮੇਸ਼ਰ ਵੱਲ ਮੂੰਹ ਸੀ ਤੇਰਾ ਲਮਕਦੇ ਦਾ।
ਆਪੇ ਜਾਣੈ ਅੰਤਰ ਜਾਮੀ।
ਵੇਖੋ ਅੰਤਰਯਾਮੀ ਆਪ ਸੀ, ਉਹ ਜਾਣਦਾ ਸੀ ਕਿ ਤੇਰੇ ਪਰਾ ਬਾਣੀ ਨਾਲ ਜੇ ਜਾਪ ਕਰਾਇਆ ਜਾਵੇ ਤਾਂ ਤੂੰ ਅੱਗ ਤੋਂ ਬਚ ਜਾਏਗਾ। ਇਉਂ ਆਪ ਹੀ ਜਾਣਦਾ ਸੀ, ਗੁਰੂ ਹੋ ਕੇ ਤੈਨੂੰ ਗਰਭ ਵਿੱਚ ਨਾਮ ਦਾ ਉਪਦੇਸ਼ ਦਿੱਤਾ ਹੈ, ਅੰਤਰਯਾਮੀ ਤੇ ਰੱਖਿਆ ਕੀਤੀ, ਤੇਰੀ ਹਾਲਤ ਨੂੰ ਆਪ ਹੀ ਜਾਣਦਾ ਸੀ, ਹੋਰ ਕਿਹੜਾ ਪੁੱਛਦਾ ਸੀ ਗਰਭ ਵਿੱਚ ਗੁਪਤ ਬਿਆਨ ਦੀ ਹਾਲਤ ਨੂੰ।
ਸਾਸ ਸਾਸ ਸਚ ਨਾਮ ਸਮਾਲੇ।
ਉਦੋਂ ਭਾਈ ਸਾਹ ਸਾਹ ਸੱਚਾ ਨਾਮ ਯਾਦ ਕਰਦਾ ਸੀ ਤੂੰ, ਵਾਹਿਗੁਰੂ ਦਾ ਬਖਸ਼ਿਆ ਹੋਇਆ।
ਅੰਤਰ ਉਦਰ ਮਝਾਰਾ ਹੀ।
ਜਦੋਂ ਮਾਤਾ ਦੇ ਪੇਟ ਦੇ ਅੰਦਰ ਸੀ, ਮਝਾਰਾ ਨਾਮ ਜਾਲੇ ਦਾ ਹੈ, ਮਾਤਾ ਦੇ ਗਰਭ ਦੀ ਜਿਸ ਵਕਤ ਜੇਰ ਦੇ ਅੰਦਰ ਜਾਲੇ 'ਚ ਪਿਆ ਹੋਇਆ ਸੀ ਤੂੰ ਗੁਪਤ ਹੋ ਕਰਕੇ, ਉਦੋਂ ਮਹਾਰਾਜ ਨੂੰ ਚੇਤੇ ਕਰਦਾ ਸੀ ਸੱਚੇ ਨਾਮ ਨੂੰ, ਤੇ ਮਹਾਰਾਜ ਜੀ ਨੇ ਕਿਰਪਾ ਕੀਤੀ ਤੇਰੇ ਤੇ।
ਚਾਰ ਪਦਾਰਥ ਲੈ ਜਗ ਆਇਆ।
ਇਹ ਜਗਤ ਚਾਰ ਪਦਾਰਥ ਲੈਣ ਵਾਸਤੇ ਤੂੰ ਆਇਆ ਹੈ, ਧਰਮ, ਅਰਥ, ਕਾਮ, ਮੋਖ।
ਸਿਵ ਸ਼ਕਤੀ ਘਰ ਵਾਸਾ ਪਾਇਆ।
ਪਰ ਜੇ ਨਾਮ ਸਿਮਰੇ ਤਾਂ ਧਰਮ, ਅਰਥ, ਕਾਮ, ਮੋਖ ਤੈਨੂੰ ਪ੍ਰਾਪਤ ਹੋਣ। ਤੈਂ ਸ਼ਿਵ ਸ਼ਕਤੀ, ਸ਼ਿਵ ਜੀ ਜੋ ਕਲਿਆਣ ਸਰੂਪ ਬ੍ਰਹਮ ਹੈ, ਉਹਦੀ ਸ਼ਕਤੀ ਜਿਹੜੀ ਮਾਇਆ ਹੈ, ਉਹਦੇ ਘਰ ਵਿੱਚ ਤੈਂ ਵਾਸਾ ਪਾਉਣਾ ਕੀਤਾ। ਲਿਵ ਛੁਟਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਸ਼ਿਵ ਸਤੋਗੁਣ ਤੇ ਸ਼ਕਤੀ ਤਮੋ ਗੁਣ ਤੇ ਰਜੋਗੁਣ ਨਾਲ ਗ੍ਰਹਿਣ ਕਰ ਲੈਣਾ। ਸੋ ਇਸ ਪ੍ਰਕਾਰ ਤਿੰਨਾਂ ਗੁਣਾਂ ਦੇ ਘਰ 'ਚ ਤੈਂ ਵਾਸਾ ਪਾ ਲਿਆ ਹੈ, ਵਸਣਾ ਕੀਤਾ ਸੰਸਾਰ ਦੇ ਅੰਦਰ। ਕਦੇ ਸ਼ਿਵ ਜੀ ਦੀ ਉਪਾਸਨਾ ਸ਼ਿਵਲਿੰਗ ਤੇ ਪਾਣੀ ਚੜਾਉਂਦਾ ਫਿਰਦਾ, ਕਦੇ ਪਾਰਵਤੀ ਦੀ ਭਗਤ ਦੀ ਪੂਜਾ ਕਮੱਖਿਆ ਦੇਵੀ ਜਾ ਕੇ ਕਰਦਾ ਫਿਰਦਾ। ਇਹ ਸੰਸਾਰ ਰੂਪੀ ਘਰ ਤਿੰਨਾਂ ਗੁਣਾਂ ਵਾਲਿਆਂ 'ਚ ਤੈਂ ਵਾਸਾ ਪਾਉਣਾ ਕੀਤਾ ਹੈ।
ਏਕ ਵਿਸਾਰੇ ਤਾਂ ਪਿੜ ਹਾਰੇ।
ਇੱਕ ਮਹਾਰਾਜ ਦੇ ਨਾਮ ਨੂੰ ਭੁਲਾਤਾ ਹੈ ਤੈਂ, ਇੱਕ ਮਹਾਰਾਜ ਦੇ ਨਾਮ ਨੂੰ ਵਿਸਾਰਨੇ ਕਰਕੇ ਇਹ ਜੀਵ, ਇਹ ਮਨੁੱਖਾ ਜਨਮ ਰੂਪੀ ਪਿੜ ਬਾਜੀ ਨੂੰ ਤੂੰ ਹਾਰ ਕੇ ਜਾਵੇਂਗਾ।
ਅੰਧਲੈ ਨਾਮ ਵਿਸਾਰਾ ਹੀ।
ਉਹ ਮਹਾਰਾਜ ਕੀ ਚੀਜ਼ ਹੈ ਮਹਾਰਾਜ ਦਾ ਨਾਮ? ਹੇ ਅੰਧਲੇ ਅਗਿਆਨੀਆਂ, ਤੇ ਉਸ ਪਰਮੇਸ਼ਰ ਨੂੰ ਵਿਸਾਰ ਦਿੱਤਾ ਹੈ।
ਬਾਲਕ ਮਰੈ ਬਾਲਕ ਕੀ ਲੀਲਾ।
ਜਦੋਂ ਬੱਚਾ ਹੀ ਮਰ ਜਾਵੇ ਉਸ ਵੇਲੇ ਭਲਾ ਰੋ ਰੋ ਕੇ ਕੀ ਗਾਉਂਦੇ ਐ?
ਕਹਿੰਦੇ ਬਾਲਕ ਮਰੇ ਤੋਂ ਬਾਲਕ ਦੀਆਂ ਲੀਲਾਂ ਗਾਉਂਦੇ ਵੀ ਐ ਮੁੰਡਾ ਹੱਸਦਾ ਹੁੰਦਾ ਸੀ, ਐ ਰਿੜਦਾ ਹੁੰਦਾ ਸੀ, ਐ ਕਲਕਾਰੀਆਂ ਮਾਰਦਾ ਹੁੰਦਾ ਸੀ। ਇਉਂ ਬਾਲਕਪੁਣੇ ਦੀ ਲੀਲਾ ਖੇਲਾਂ ਨੂੰ ਚੇਤੇ ਕਰਕੇ ਬੱਚੇ ਨੂੰ ਰੋਂਦੇ ਵੀ ਸਾਡਾ ਇੱਕੋ ਪੁੱਤਰ ਸੀ, ਰੱਬ ਨੇ ਕਿਉਂ ਖੋਹ ਲਿਆ।
ਕਹਿ ਕਹਿ ਰੋਵਹਿ ਬਾਲ ਰੰਗੀਲਾ।
ਕਹਿ ਕੇ ਕਿ ਮਾਂ ਵੀ, ਪਿਤਾ ਵੀ, ਭਰਾ ਵੀ, ਭਾਈ ਵੀ, ਸਾਡਾ ਬਾਲਕ ਬੜਾ ਰੰਗੀਲਾ, ਰੰਗ ਦਾ ਘਰ ਸੀ, ਆਨੰਦ ਦਾ ਘਰ ਸੀ। ਇਉਂ ਕਹਿ ਕੇ ਰੋਂਦੇ ਹਨ ਮਰੇ ਹੋਏ ਨੂੰ, ਕੀਰਨੇ ਪਾਉਂਦੇ ਆ, ਬੈਣ ਪਾਉਂਦੇ ਆ।
ਜਿਸ ਕਾ ਸਾਹ ਸੋ ਤਿਨ ਹੀ ਲੀਆ।
ਜਿਸ ਵਾਹਿਗੁਰੂ ਨੇ ਬੱਚਾ ਦਿੱਤਾ ਸੀ, ਉਸ ਨੇ ਇਹਦੀ ਉਮਰ ਇੰਨੀ ਲਿਖੀ ਸੀ, ਪਰਾ ਰੱਬ ਦੇ ਦੀ ਇੰਨੀ ਬਣੀ ਸੀ, ਉਸ ਵਾਹਿਗੁਰੂ ਨੇ ਆਪਦੀ ਅਮਾਨਤ ਨੂੰ ਲੈ ਲਿਆ, ਆਪਣੀ ਅਮਾਨ ਕਛ ਬਾਹਰ ਸਾਹ ਲੈ, ਅਗਿਆਨੀ ਮਰ ਰੋਸ ਕਰੇ, ਆਪਣੀ ਪ੍ਰਤੀਤ ਆਪ ਹੀ ਖੋਵੈ, ਬਹੁ ਉਸ ਕਾ ਵਿਸ਼ਵਾਸ ਨਾ ਹੋਵੈ। ਉਸ ਵਾਹਿਗੁਰੂ ਨੇ ਆਪਣੀ ਅਮਾਨਤ ਨੂੰ ਸਾਂਭ ਲਿਆ ਹੈ।
ਭੂਲਾ ਰੋਵਣ ਹਾਰਾ ਹੈ।
ਜਿਹੜਾ ਰੋਵਣ ਹਾਰਾ ਜੀਵ ਹੈ, ਇਹ ਭੁੱਲ ਵਿੱਚ ਪੈ ਗਿਆ ਹੈ, ਵਾਹਿਗੁਰੂ ਦੇ ਭਾਣੇ ਨੂੰ ਨਹੀਂ ਮੰਨਦਾ ਹੈ।
ਭਰ ਜੋਬਨ ਮਰ ਜਾਹੇ ਕੇ ਕੀਜੈ।
ਭਲਾ ਭਾਈ ਬਾਲਕ ਮਰੇ ਤਾਂ ਰੋਂਦੇ ਵੀ ਸਾਡਾ ਬੱਚਾ ਸੀ, ਜਦੋਂ ਜਵਾਨੀ ਪੂਰੀ ਥਹਿ ਭਰੀ ਹੋਈ ਹੋਵੇ ਉਸ ਵੇਲੇ ਮਰ ਜਾਵੇ ਤਾਂ ਕੀ ਤੁਸੀਂ ਕਰੋਗੇ? ਉਸ ਵੇਲੇ ਕੀ ਕਰਕੇ ਰੋਂਦੇ ਹੋ?
ਮੇਰਾ ਮੇਰਾ ਕਰ ਰੋਵੀਜੈ।
ਮੇਰਾ ਹਲ ਵਾਹੁਣ ਵਾਲਾ ਹਾਲੀ ਸੀ, ਮੇਰਾ ਦੁਕਾਨ ਚਲਾਉਣ ਵਾਲਾ ਪੁੱਤਰ ਸੀ, ਮੇਰਾ ਅਜੇ ਹੋਣਹਾਰ ਪੁੱਤਰ ਪੂਰਾ ਨੌਜਵਾਨ ਵੀ ਨਹੀਂ ਸੀ ਹੋਇਆ। ਇਸ ਪ੍ਰਕਾਰ ਮੇਰਾ ਮੇਰਾ ਕਹਿ ਕੇ ਰੁਵੀਜਿਆ ਰੋਣਾ ਕਰੀਦਾ ਹੈ।
ਮਾਇਆ ਕਾਰਨ ਰੋਏ ਬਿਗੂਚੈ।
ਕੋਈ ਕਹਿੰਦੇ ਮੇਰਾ ਹਲ ਕੌਣ ਵਾਹੂ, ਕੋਈ ਕਹਿੰਦਾ ਮੇਰੀਆਂ ਗਊਆਂ ਕੌਣ ਚਾਰੂਗਾ, ਕੋਈ ਕਹਿੰਦਾ ਮੇਰੀ ਦੁਕਾਨ ਕੌਣ ਚਲਾਊ। ਇਸ ਪ੍ਰਕਾਰ ਮਾਇਆ ਦੇ ਕਾਰਨ ਵਾਸਤੇ ਰੋ ਰੋ ਕੇ ਬਗੀਚੇ ਖਰਾਬ ਹੁੰਦੇ ਹਨ।
ਧ੍ਰਿਗ ਜੀਵਨ ਸੰਸਾਰਾ ਹੈ।
ਇਹ ਜੇ ਸੰਸਾਰ ਦਾ ਜਿਹੜਾ ਜਿਉਣਾ ਧਿਰਕਾਰ ਹੈ, ਧਿਰਗ 100 ਵਾਰੀ ਲਾਹਨਤ ਕਹੀਏ ਤਾਂ ਇੱਕ ਫਿੱਟੇ ਮੂੰਹ ਕਹੀਏ ਤਾਂ ਇੱਕ ਲਾਹਨਤ ਹੁੰਦੀ ਹੈ, 100 ਲਾਹਨਤ ਦਾ ਇੱਕ ਧਿਰਗ ਬਣਦਾ ਹੈ। ਇਹ ਜਿਉਣ ਹਾਰੇ ਨੂੰ ਧਿਰਕਾਰ ਹੈ। ਮਹਾਰਾਜ ਸਾਹਿਬ ਕਹਿੰਦੇ ਸੰਸਾਰ ਨੂੰ।
ਕਾਲੀ ਹੂੰ ਫੁਨ ਧੌਲੇ ਆਏ।
ਭਲਾ ਜੇ ਕਰਕੇ ਕਾਲਿਆਂ ਕੇਸਾਂ ਤੋਂ ਧੌਲੇ ਚਿੱਟੇ ਆ ਗਏ, ਜਿਸ ਵਕਤ ਜਵਾਨੀ ਢਲ ਗਈ, ਪ੍ਰੌਢ ਅਵਸਥਾ ਆ ਗਈ।
ਬਿਨ ਨਾਵੈ ਗਥ ਗਿਆ ਗਵਾਏ।
ਸੱਚੇ ਪਾਤਸ਼ਾਹ ਦੇ ਨਾਮ ਤੋਂ ਬਿਨਾਂ ਗਥ ਜਿਹੜਾ ਸਵਾਸਾਂ ਰੂਪੀ ਪੂੰਜੀ ਸੀ, ਪਦਾਰਥ ਸੀ, ਅਤੇ ਗਥ ਮਾਇਆ ਰੂਪੀ ਪਦਾਰਥਾਂ ਵਿੱਚ ਆਪਣੇ ਆ ਜ਼ਿੰਦਗੀ ਨੂੰ ਗਵਾ ਕੇ ਚਲਿਆ ਗਿਆ। ਪੁੰਨਾਂ ਰੂਪੀ ਗਥ ਵਸਤੂ ਨੂੰ ਗਵਾ ਕੇ ਚਲਿਆ ਗਿਆ। ਨਾਮ ਜਪੇ ਤੋਂ ਬਗੈਰ ਪੁੰਨ ਵੀ ਨਾਸ ਹੋ ਗਏ, ਸਾਹ ਵੀ ਨਾਸ ਹੋ ਗਏ, ਕੋਈ ਗੁਣ ਨਾ ਧਾਰਨ ਕੀਤਾ। ਇਉਂ ਪਦਾਰਥਾਂ 'ਚ ਗਵਾ ਕੇ ਚਲਿਆ ਗਿਆ ਆਪਣੇ ਜੀਵਨ ਨੂੰ।
ਦੁਰਮਤ ਅੰਧਲਾ
ਗਥ ਮਾਇਆ ਰੂਪੀ ਪਦਾਰਥ ਵਿੱਚ ਲੱਗ ਕਰਕੇ ਗਵਾ ਕੇ ਚਲਿਆ ਗਿਆ, ਗਥ ਸਾਹਾਂ ਰੂਪੀ ਪਦਾਰਥ ਨੂੰ ਗਵਾ ਕੇ ਚਲਿਆ ਗਿਆ, ਪੁੰਨਾਂ ਰੂਪੀ ਗਥ ਪਦਾਰਥਾਂ ਨੂੰ ਗਵਾ ਕੇ ਚਲਿਆ ਗਿਆ।
ਗਿਆਨ ਰੂਪੀ ਜੋ ਥਾਂ ਦੀ ਪ੍ਰਾਪਤੀ ਵਾਲੀ ਵਸਤੂ ਸੀ, ਆਤਮ ਆਨੰਦ ਰੂਪੀ ਵਸਤੂ, ਉਹਨੂੰ ਗੁਰਾਂ ਦੁਆਰਾ ਪ੍ਰਾਪਤ ਨਾ ਕੀਤਾ, ਮਨੁੱਖਾ ਜਨਮ ਪੂੰਜੀ ਨੂੰ ਪਾ ਕੇ ਗੁਆ ਕੇ ਚਲਿਆ ਗਿਆ।
ਦੁਰਮਤ ਅੰਧਲਾ ਬਿਨਸ ਬਿਨਾਸੈ।
ਇਸ ਪ੍ਰਕਾਰ ਖੋਟੀ ਮੱਤ ਕਰਕੇ ਅਗਿਆਨੀ ਹੋ ਰਿਹਾ ਹੈ। ਕੋਈ ਬਾਲਕ ਅਵਸਥਾ 'ਚ ਨਾਸ ਹੋ ਜਾਂਦੇ ਹੈ, ਕੋਈ ਜਵਾਨੀ 'ਚ ਨਾਸ ਹੋ ਜਾਂਦੇ ਹੈ, ਕੋਈ ਬੁਢੇਪੇ 'ਚ ਤਾਂ ਨਾਸ ਹੋਣਾ ਹੀ ਹੈ। ਕਿਉਂ ਬਿਨਸ ਜਾਣ ਵਾਲੇ ਜਿਹੜੇ ਪਦਾਰਥ ਹੈ ਉਹਨਾਂ ਵਿੱਚ ਪੈ ਪੈ ਕੇ ਨਾਸ ਹੋ ਰਿਹਾ ਹੈ।
ਮੂਠੇ ਰੋਏ ਕੂਕਾਰਾ ਹੇ।
ਮੂਠੇ ਲੁੱਟੇ ਗਏ ਜਿਹੜੇ ਰੋਂਦੇ ਹਨਗੇ ਤੇ ਪੁਕਾਰਾਂ ਕਰਦੇ ਹਨ, ਵਾਹਿਗੁਰੂ ਦੇ ਭਾਣੇ ਨੂੰ ਨਹੀਂ ਮੰਨਦੇ। ਲੁੱਟੇ ਹੋਏ ਕਾਮ ਕ੍ਰੋਧ ਦੇ ਲੋਕ ਰੋਂਦੇ ਐ, ਜਮਾਂ ਦੇ ਮਾਰੇ ਹੋਏ ਪੁਕਾਰਾਂ ਕਰਦੇ ਹੈ ਭਾਈ।
ਆਪ ਵਿਚਾਰ ਨਾ ਰੋਐ ਕੋਈ।
ਜੇ ਕੋਈ ਆਪਣੇ ਸਰੂਪ ਦੀ ਵਿਚਾਰ ਕਰੇ ਤਾਂ ਉਹ ਜੰਮਣ ਮਰਨ ਵਾਲਾ ਸਰੂਪ ਨਹੀਂ, ਆਉਣ ਜਾਣ ਵਾਲਾ ਸਰੂਪ ਨਹੀਂ, ਫਿਰ ਕੋਈ ਨਹੀਂ ਰੋਂਦਾ ਜਿਹਨੂੰ ਆਪਣੇ ਸਰੂਪ ਦੀ ਵਿਚਾਰ ਪ੍ਰਾਪਤ ਹੋ ਜੇ। ਆਪਦੇ ਵਿਚਾਰਨ ਵਾਸਤੇ ਦੇਖੋ ਕੋਈ ਨਹੀਂ ਰੋਂਦਾ ਵੀ ਮੈਨੂੰ ਸਰੂਪ ਦੀ ਪ੍ਰਾਪਤੀ ਕਿਉਂ ਨਹੀਂ ਹੋਈ, ਮੇਰਾ ਮਨੁੱਖਾ ਜਨਮ ਕਿਉਂ ਐਵੇਂ ਚਲਿਆ ਗਿਆ। ਹੋਰ ਪਦਾਰਥਾਂ ਵਾਸਤੇ ਰੋਂਦੇ ਫਿਰਦੇ ਹਨ।
ਸਤਿਗੁਰ ਮਿਲੈ ਤਾਂ ਸੋਝੀ ਹੋਈ।
ਆਪਣੇ ਸਰੂਪ ਦੀ ਵਿਚਾਰ ਦੀ ਤਾਂ ਸਮਝ ਸਤਿਗੁਰੂ ਸਾਹਿਬ ਜੀ ਮਿਲਣ ਤਾਂ ਹੀ ਹੁੰਦੀ ਹੈ ਨਾ। ਫਿਰ ਮਹਾਰਾਜ ਸਾਹਿਬ ਜੀ ਨੇ ਬਚਨ ਕੀਤੇ, ਕਿਉਂ ਨਾ ਮਰੀਜੈ ਰੋਏ ਜਾ ਲਗ ਚਿੱਤ ਨਾ ਆਵੇ ਹੀ। ਜਿੰਨਾ ਚਿਰ ਚੇਤੇ ਨਾ ਆਵੇ ਓਨਾ ਚਿਰ ਰੋ ਰੋ ਕੇ ਕਿਉਂ ਨਾ ਮਰ ਜਾਈਏ। ਆਪਣੇ ਵਿਚਾਰਨ ਵਾਸਤੇ ਕਦੇ ਅਸੀਂ ਯਤਨ ਨਹੀਂ ਕਰਦੇ, ਕਦੇ ਰੋਂਦੇ ਨਹੀਂ ਮਹਾਰਾਜ ਦੇ ਅੱਗੇ। ਸਤਿਗੁਰਾਂ ਦੇ ਨਾਲ ਮਿਲੇ ਤਾਂ ਸਰੂਪ ਦੀ ਆਪਣੇ ਦੀ ਸਮਝ ਹੁੰਦੀ ਹੈ, ਜਿਸ ਨੂੰ ਵਿਚਾਰ ਕੇ ਫੇਰ ਰੋਣਾ ਨਾ ਹੋਵੇ।
ਬਿਨ ਗੁਰ ਬਜਰ ਕਪਾਟ ਨਾ ਖੂਲਹਿ।
ਬਿਨਾਂ ਸਤਿਗੁਰਾਂ ਤੋਂ ਬੱਜਰ ਪੰਜਾਂ ਕੋਸਾਂ ਦੇ ਜਿਹੜੇ ਤਖਤੇ ਹੈ ਨਾ, ਜਿਵੇਂ ਸੱਤਾਂ ਧਾਤਾਂ ਦਾ ਬੱਜਰ ਹੁੰਦਾ ਹੈ, ਇਸ ਪ੍ਰਕਾਰ ਪੱਥਰ ਦੀ ਨਿਆਈ ਜਿਹੜੇ ਕਰੜੇ ਹੈ ਪੰਜਾਂ ਕੋਸਾਂ ਦੇ ਕਪਾਟ ਜਾਂ ਆਸਾ ਤੇ ਸੰਸਾ ਦੇ ਕਪਾਟ ਹੈ, ਉਹ ਕਦੇ ਖੁੱਲ੍ਹ ਨਹੀਂ ਸਕਦੇ ਹਨ ਜੀਵ ਦੇ।
ਸ਼ਬਦ ਮਿਲੈ ਨਿਸਤਾਰਾ ਹੇ।
ਜੇ ਗੁਰੂ ਸਾਹਿਬ ਦੇ ਸ਼ਬਦ ਨਾਲ ਮਿਲੇ, ਇਹ ਕੁੰਜੀ ਹੈ ਇਹਨਾਂ ਪੰਜਾਂ ਕੋਸਾਂ ਤਖਤੇ ਖੋਲ੍ਹਣ ਦੀ, ਫਿਰ ਇਹ ਜੀਵ ਦਾ ਨਿਸਤਾਰਾ ਹੁੰਦਾ, ਮੁਕਤ ਹੁੰਦਾ ਹੈ।
ਬਿਰਧ ਭਇਆ ਤਨ ਛੀਜੈ ਦੇਹੀ।
ਜਦੋਂ ਭਾਈ ਸਰੀਰ ਪੁਰਾਣਾ ਹੋ ਜਾਂਦਾ, ਬਿਰਧ ਹੋ ਜਾਂਦਾ ਹੈ, ਉਦੋਂ ਤਨ ਸਰੀਰ ਦਾ ਬਲ ਛਿੱਜ ਜਾਂਦਾ ਹੈ, ਅੰਤ ਨੂੰ ਦੇਹੀ ਵੀ ਨਾਸ ਹੋ ਜਾਂਦੀ ਹੈ।
ਰਾਮ ਨਾ ਜਪਈ ਅੰਤ ਸਨੇਹੀ।
ਅੰਤ ਨੂੰ ਸਹਾਇਤਾ ਕਰਨ ਵਾਲਾ ਰਾਮ ਪਰਮੇਸ਼ਰ ਨੂੰ ਉਦੋਂ ਵੀ ਇਹ ਜਪਦਾ ਨਹੀਂ ਹੈ।
ਨਾਮ ਵਿਸਾਰ ਚੱਲੈ ਮੋਹ ਕਾਲੈ।
ਇਉਂ ਮਹਾਰਾਜ ਦਾ ਅੰਮ੍ਰਿਤ ਨਾਮ ਇਸ ਨੂੰ ਵਿਸਾਰ ਦਿੱਤਾ ਹੈ, ਕਾਲ ਦੇ ਮੂੰਹ ਚਲਿਆ ਜਾਂਦਾ ਹੈ, ਕਾਲੇ ਮੂੰਹ ਵਾਲੇ ਜਮਦੂਤਾਂ ਦੇ ਨਾਲ ਚਲਿਆ ਜਾਂਦਾ ਹੈ, ਆਪਣਾ ਔਗਣਾ ਰੂਪੀ ਕਲੰਕਾਂ ਨਾਲ ਕਾਲਾ ਮੂੰਹ ਕਰਾ ਕੇ ਚਲਿਆ ਜਾਂਦਾ ਹੈ।
ਦਰਗਹਿ ਝੂਠ ਖੁਆਰਾ ਹੇ।
ਦਰਗਾਹ ਵਿੱਚ ਭਾਈ ਜਿਹੜਾ ਝੂਠੇ ਪਦਾਰਥਾਂ 'ਚ ਲੱਗਾ ਹੋਇਆ ਹੈ, ਝੂਠ ਬੋਲਣ ਦੀ ਜਿਹਨੂੰ ਆਦਤ ਪਈ ਹੋਈ ਹੈ, ਉਹ ਖੁਆਰਾ ਇਹ ਖਰਾਬ ਹੀ ਹੁੰਦਾ ਇਹ ਪਿਆਰੇ।
ਨਾਮ ਵਿਸਾਰ ਚੱਲੈ ਕੂੜਿਆਰੋ।
ਜੋ ਸੱਚੇ ਪਾਤਸ਼ਾਹ ਦੇ ਨਾਮ ਨੂੰ ਭੁਲਾ ਕੇ ਦੁਨੀਆ 'ਚੋਂ ਚੱਲਦੇ ਹੈ, ਉਹ ਕੂੜ ਦੀ ਪ੍ਰਾਪਤੀ ਵਾਲੇ ਝੂਠੇ ਪੁਰਖ ਹਨ।
ਆਵਤ ਜਾਤ ਪੜੈ ਸਿਰ ਛਾਰੂ।
ਉਹ ਜਦੋਂ ਆਉਂਦੇ ਹੈ ਉਦੋਂ ਵੀ ਮਨੁੱਖਾਂ ਦੇ ਪਾ ਕੇ ਮਹਾਰਾਜ ਨੇ ਕਿਹਾ ਵੀ ਦੁਨੀਆ ਕਾਹੇ ਆਇਆ, ਆਉਂਦਿਆਂ ਨੂੰ ਵੀ ਲਾਹਨਤਾਂ ਮਿਲਦੀਆਂ ਹਨ। ਜਦੋਂ ਮਰ ਕੇ ਜਾਂਦੇ ਆ ਉਦੋਂ ਵੀ ਲਾਹਨਤਾਂ ਦੀਆਂ ਛਾਰ ਸੁਆਹ ਸਿਰ ਤੇ ਪੈਂਦੀ ਹੈ।
ਸਾਹੁਰੜੈ ਘਰ ਵਾਸ ਨਾ ਪਾਏ।
ਜਿਹੜੀ ਇਸਤਰੀ ਆਉਂਦੀ ਹੈ ਪੇਕੇ ਘਰ ਵਿੱਚੋਂ, ਚੰਗੇ ਗੁਣ ਨਹੀਂ ਧਾਰਨ ਕਰਦੀ, ਸਹੁਰੇ ਘਰ ਵਿੱਚ ਉਹ ਵਾਸਾ ਨਹੀਂ ਪਾਉਂਦੀ ਹੈ।
ਪੀਅੜੈ ਸਿਰ ਮਾਰਾਹੇ।
ਪੇਕੇ ਵਿੱਚ ਔਗਣ ਕਰਕੇ ਸਿਰ ਤੇ ਮਾਤਾ ਪਿਤਾ ਭਰਾ ਭਾਈ ਕੁੱਟ ਪਾਉਂਦੇ ਰਹਿੰਦੇ ਹਨ। ਇਸੇ ਪ੍ਰਕਾਰ
ਸਾਹੁਰੜੈ ਘਰ ਵਾਸ ਨਾ ਪਾਏ।
ਉਹ ਭਾਈ ਸਹੁਰੇ ਘਰ ਬਕੁੰਠ ਵਿੱਚ, ਪਰਲੋਕ ਵਿੱਚ, ਘਰ ਦੇ ਵਿੱਚ, ਵੈਕੁੰਠ ਦੇ ਵਿੱਚ ਵਾਸਾ ਨਹੀਂ ਪਾ ਸਕਦੇ ਹਨ ਵਾਹਿਗੁਰੂ ਦੇ ਸਰੂਪ ਵਿੱਚ।
ਪੀਅੜੈ ਸਿਰ ਮਾਰਾਹੇ।
ਪੇਕੇ ਇਸ ਲੋਕ 'ਚ ਵੀ ਸਿਰ ਤੇ ਕਾਮ ਕ੍ਰੋਧ ਦੀ ਮਾਰ ਪਈ ਰਹਿੰਦੀ ਹੈ, ਹਰ ਵਕਤ ਔਗਣਾਂ ਦੀ ਕੁੱਟ ਪੈਂਦੀ, ਕਦੇ ਕਿਸੇ ਗੁਨਾਹ ਨੂੰ ਮਾਰਤਾ, ਕਦੇ ਕਿਸੇ ਔਗਣ ਨੂੰ ਮਾਰਤਾ। ਇਹੋ ਜਿਹਾ ਜ਼ਿੰਦਗੀ ਜਿਸ ਦੀ ਗੁਜ਼ਰਦੀ ਇਸੇ ਪ੍ਰਕਾਰ।
ਸਾਹੁਰੜੈ ਘਰ ਵਾਸ ਨਾ ਪਾਏ।
ਸਹੁਰਾ ਘਰ ਕੌਣ? ਆਤਮਾਕਾਰ ਜਿਹੜੀ ਬਿਰਤੀ ਹੈ, ਇਹਦੇ 'ਚ ਵੀ ਘਰ ਸਰੂਪ ਵਿੱਚ ਵਾਸਾ ਨਹੀਂ ਪਾ ਸਕਦੇ, ਅੰਤਰਮੁਖ ਬਿਰਤੀ ਨਹੀਂ ਹੁੰਦੀ ਤੁਰੀਆ ਪਦ ਵਾਲੀ।
ਪੀਅੜੈ ਸਿਰ ਮਾਰਾਹੇ।
ਤੇ ਜਿਹੜੇ ਸੰਸਾਰਾਕਾਰ ਜਿਹੜੀ ਬਿਰਤੀ ਹੈ, ਇਹਦੇ 'ਚ ਸਿਰ ਦੇ ਵਿੱਚ ਮਾਰਾਂ ਪੈਂਦੀਆਂ, ਲਾਹਨਤਾਂ ਦੀਆਂ ਮਾਰਾਂ ਪੈਂਦੀਆਂ, ਔਗਣਾਂ ਦੀਆਂ ਮਾਰ ਪੈਂਦੀ ਹੈ।
ਖਾਜੈ ਪਹਿਜੈ ਰਲੀ ਕਰੀਜੈ।
ਕੀ ਹੋ ਗਿਆ ਜੇ ਕਰਕੇ ਬਾਹਲੇ ਪਦਾਰਥਾਂ ਨੂੰ ਖਾ ਲਿਆ ਤੇ ਬਾਹਲੇ ਚੰਗੇ ਚੰਗੇ ਰੇਸ਼ਮਾਂ ਦੇ ਵਸਤਰਾਂ ਨੂੰ ਹੰਢਾ ਲਿਆ, ਪਹਿਨ ਲਿਆ,
ਬਿਨ ਅਬ ਭਗਤੀ,
ਰਲੀਆਂ ਖੁਸ਼ੀਆਂ ਮਾਣ ਲੀਆਂ ਚਾਰ ਦਿਨ ਵੀ ਆਹ ਜਗ ਮਿੱਠਾ, ਅਗਲਾ ਕਿਨ ਡਿੱਠਾ ਉਹ ਮੰਨ ਲਿਆ।
ਬਿਨ ਅਬ ਭਗਤੀ ਬਾਦ ਮਰੀਜੈ।
ਜਿੰਨਾ ਚਿਰ ਹਿਰਦੇ ਨਾਲ ਮਹਾਰਾਜ ਦੀ ਭਗਤੀ ਨਹੀਂ ਨਾ ਕਰਦੇ, ਓਨਾ ਚਿਰ ਵਿਅਰਥ ਹੈ ਜਿਹੜਾ ਜਿਉਣਾ ਹੈ, ਤੇ ਜਿਹੜਾ ਮਰ ਜਾਣਾ ਇਹ ਵੀ ਨਿਸਫਲ ਹੈ। ਜੰਮਣਾ ਤੇ ਮਰਨਾ ਦੋਹਾਂ ਨੂੰ ਤਰਕਾਰ ਹੈ, ਨਿਸਫਲ ਹਨ, ਵਿਅਰਥ ਹੀ ਮਰਨਾ ਜੰਮਣਾ ਹੈ ਉਹਨਾਂ ਦਾ।
ਸਰ ਅਪਸਰ ਕੀ ਸਾਰ ਨਾ ਜਾਣੈ।
ਜਿਹੜੇ ਜਾਣਦੇ ਨਹੀਂ ਕਿ ਸਰ ਸ੍ਰੇਸ਼ਟ ਕਿਹੜੀ ਚੀਜ਼ ਹੈ, ਅਵਸਰ ਆਸ੍ਰੇਸ਼ਟ ਕਿਹੜੀ ਭੈੜੀ ਕਿਹੜੀ ਚੀਜ਼ ਹੈ, ਚੰਗੇ ਮੰਦੇ ਦੀ ਖਬਰ ਨਹੀਂ ਜਾਣਦੇ। ਸਾਰਾ ਆਪਣਾ ਜਿਹੜਾ ਗ੍ਰਸਤ ਹੈ ਇਹ ਧਰਮ ਹੈ। ਸੋ ਏਕਾ ਨਾਰੀ ਜਤੀ ਹੋਏ ਪਰ ਨਾਰੀ ਧੀ ਭੈਣ ਵਖਾਣੇ, ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ। ਇਹ ਪਰਾਏ ਘਰ ਨੂੰ ਜਿਹੜਾ ਤੱਕਣਾ ਹੈ, ਹਜ਼ੂਰ ਨੇ ਬਚਨ ਕੀਤੇ ਹਨ ਕਲਗੀਧਰ ਜੀ ਨੇ, ਸੁਧ ਜਬ ਤੇ ਹਮ ਧਰੀ ਦਸਮ ਪਾਤਸ਼ਾਹ ਦਾਦੇ ਕਲਗੀਧਰ ਜੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਇਹ ਪ੍ਰਣ ਕਰਾਇਆ ਹੈ। ਸੁਧ ਜਬ ਤੇ ਹਮ ਧਰੀ ਬਚਨ ਗੁਰ ਦਏ ਹਮਾਰੇ, ਪੂਤ ਹੈ ਪਰਨ ਤੋਹੇ ਪ੍ਰਾਨ ਜਬਲਾ ਘਟ ਥਾਰੇ। ਨਿਜ ਨਾਰੀ ਕੇ ਸਾਥ ਨੇ ਹੋ ਤੁਮ ਨਿਤ ਵਢਈਓ, ਪਰ ਨਾਰੀ ਕੀ ਸੇਜ ਭੂਲ ਸੁਪਨੇ ਹੋ ਨ ਜਈਓ। ਸੁਪਨੇ ਮਾਤਰ ਵੀ ਪਰਾਏ ਘਰ ਨੂੰ ਨਹੀਂ ਤੱਕਣਾ। ਏਡੀ ਗੁਰੂ ਸਾਹਿਬ ਜੀ ਨੇ ਨਿਯਮ ਸਾਨੂੰ ਦੱਸੇ ਅੰਮ੍ਰਿਤ ਛਕਾਉਣ ਵੇਲੇ ਰਹਿਤ ਬਖਸ਼ੀ ਹੈ। ਇਉਂ ਚੰਗੇ ਤੇ ਮੰਦੇ ਦੀ ਸਾਰ ਖਬਰ ਨਹੀਂ ਜਾਣਦੇ, ਸਰ ਨਾਉ ਗ੍ਰਹਿਣ ਕਰਨਾ, ਅਵਸਰਜ ਗ੍ਰਹਿ ਅਗਰ ਤਿਆਗ ਕਰਨ ਦੀ ਖਬਰ ਹੀ ਨਹੀਂ ਜਿਨ੍ਹਾਂ ਨੂੰ ਜਾਣਨਾ ਕੀਤੀ। ਐਸੇ ਵਿਕਾਰੀ ਆਦਮੀ ਹਨ। ਮਹਿਲ ਕੁ ਮਹਿਲ ਨਾ ਜਾਣਨੀ ਸਦਾ ਚਿਤਵੇ ਵਕਾਰ।
ਜਮ ਮਾਰੇ ਕਿਆ ਚਾਰਾ ਹੈ।
ਉਹਨਾਂ ਨੂੰ ਜਦੋਂ ਜਮ ਮਾਰੇਗਾ ਫਿਰ ਕੀ ਚਾਰਾ ਜ਼ੋਰ ਚੱਲੇਗਾ, ਅੰਤ ਨੂੰ ਜ਼ੋਰ ਨਹੀਂ ਚੱਲੇਗਾ, ਔਗਣਾ ਕਰਕੇ ਕੁੱਟ ਪੈਣੀ ਹੈ, ਮਾਰੇ ਜਾਣਾ ਹੈ।
ਪਰਵਿਰਤੀ ਨਰ ਵਿਰਤ ਪਛਾਣੈ।
ਪ੍ਰਵਿਰਤ ਕਿਹੜੀ ਗੱਲ 'ਚ ਹੋਣਾ ਹੈ? ਭਜਨ 'ਚ, Simran 'ਚ, ਅੰਮ੍ਰਿਤ ਵੇਲੇ ਉੱਠਣ ਵਿੱਚ, ਉੱਦਮ ਕਰਨ 'ਚ, ਸੇਵਾ ਕਰਨ 'ਚ, Simran ਵਿੱਚ ਇਹ ਪ੍ਰਵਿਰਤ ਹੋਣਾ ਚਾਹੀਦਾ ਹੈ। ਤੇ ਨਿਵਰਤੀ ਕਾਮ ਦੀ, ਕ੍ਰੋਧ ਦੀ, ਲੋਭ ਦੀ, ਮੋਹ ਦੀ, ਹੰਕਾਰ ਦੀ ਕਰਨੀ ਚਾਹੀਦੀ ਹੈ। ਇਸ ਗੱਲ ਨੂੰ ਪਛਾਣਨਾ ਕਰੇ। ਅਸੀਂ ਕੀ ਕਰਦੇ ਹਾਂ, ਜਿਹੜੇ ਚੰਗੇ Simran ਭਜਨ ਹੈ, ਕਹਿੰਦੇ ਪ੍ਰਵਿਰਤੀ ਅਸੀਂ ਨਹੀਂ ਬਾਣੀ ਕਰਨੀ, ਪ੍ਰਵਿਰਤੀ ਹੈ, ਅਸੀਂ ਨਿਵਰਤੀ ਹੈ, ਭਜਨ ਬੰਦਗੀ ਵੱਲੋਂ ਨਿਵਰਤੀ ਰੱਖਣੀ। ਇਹ ਕਿੱਡੀ ਗਿਰਾਵਟ ਦੀ ਗੱਲ ਹੈ। ਨਿਵਰਤੀ ਕਰਨੀ ਸੀ ਔਗਣਾਂ ਵੱਲੋਂ, ਪ੍ਰਵਿਰਤ ਹੋਣਾ ਸੀ ਭਜਨ Simran ਵਿੱਚ। ਇਸ ਦੇ ਤਾਈਂ ਗੁਰਮੁਖ ਪਛਾਣਦੇ ਹਨ ਜਿਹੜੇ ਕਿ ਪ੍ਰਵਿਰਤ ਹੋ ਕੇ ਅੱਠੇ ਪਹਿਰ ਵਾਹਿਗੁਰੂ ਦੇ ਭਜਨ 'ਚ ਭਿੰਨੀ ਰਹਿਣੜੀ ਹੈ, ਚਮਕਣ ਤਾਰੇ ਜਾਗੇ ਸੰਤ ਜਨਾਂ ਮੇਰੇ ਰਾਮ ਪਿਆਰੇ। ਇਹ ਪ੍ਰਵਿਰਤ ਹੋਣਾ ਸੀ ਤੇ ਨਿਵਰਤੀ ਕਰਨੀ ਸੀ ਕਾਮ ਕ੍ਰੋਧ ਦਾ ਤਿਆਗ ਕਰਨ, ਨਿਵਰਤੀ ਕਰਨੀ ਸੀ। ਇਸ ਦੀ ਪਛਾਣ ਕਰਦੇ ਹਨ ਗੁਰਮੁਖ।
ਗੁਰ ਕੈ ਸੰਗ ਸ਼ਬਦ ਘਰ ਜਾਣੈ।
ਇਉਂ ਗੁਰੂ ਸਾਹਿਬ ਦੇ ਸ਼ਬਦ ਦੀ ਸੰਗਤ ਕਰਕੇ ਘਰ ਹਿਰਦੇ ਦੇ ਅੰਦਰ ਘਰ ਸਰੂਪ ਨੂੰ ਵਾਹਿਗੁਰੂ ਦੇ ਨੂੰ ਜਾਣ ਲੈਂਦੇ ਹਨ।
ਕਿਸ ਹੀ ਮੰਦਾ ਆਖ ਨਾ ਚੱਲੈ।
ਉਹ ਪੜਦੇ ਢੱਕ ਵਾਲਾ ਜੀਵਨ ਉਹਨਾਂ ਦਾ ਹੁੰਦਾ ਹੈ। ਮਹਾਰਾਜ ਉਹਨਾਂ ਦੇ ਪੜਦੇ ਢੱਕਦਾ ਹੈ, ਕਿਸੇ ਨੂੰ ਮੰਦਾ ਆਖਣ ਨਹੀਂ ਜਾਣਦੇ, ਆਖ ਨਾ ਮੁਖ ਕਰਕੇ ਕਿਸੇ ਨੂੰ ਮੰਦਾ ਕਹਿ ਕੇ ਨਹੀਂ ਚੱਲਦੇ, ਆਪ ਸਾਰਿਆਂ ਨਾਲੋਂ ਨੀਵੇਂ ਬਣ ਕੇ ਰਹਿੰਦੇ ਹਨ।
ਸੱਚ ਖਰਾ ਸਚਿਆਰਾ ਹੈ।
ਇਉਂ ਭਾਈ ਸੱਚਾ ਨਾਮ ਜਿਨ੍ਹਾਂ ਦੇ ਅੰਦਰ ਖਰਾ ਲਾਭਦਾਇਕ ਸਵੈ ਧਰਮ ਵਿੱਚ ਪੱਕਾ ਕਰਨ ਵਾਲਾ ਹੈ, ਉਹ ਖਰਾ ਤੇ ਅੰਤੀ ਸਚਿਆਰਾ ਸੱਚ ਦੀ ਪ੍ਰਾਪਤੀ ਵਾਲਾ ਹੈ।
ਸਾਚ ਬਿਨਾ ਦਰ ਸਿਝੈ ਨਾ ਕੋਈ।
ਜੋ ਸੱਚੇ ਨਾਮ ਵਿੱਚ ਨਹੀਂ ਜੁੜਿਆ ਹੋਇਆ, ਉਹ ਦਰਗਾਹ ਦੇ ਵਿੱਚ ਕੋਈ ਸਿੱਝੈ ਮੁਕਤ ਨਹੀਂ ਹੋਵੇਗਾ। ਦਰ ਕਿਸੇ ਨੂੰ ਵੀ ਗਿਆਨ ਰੂਪੀ ਸਿੱਝੈ ਦਿਸੇਗਾ ਨਹੀਂ, ਪ੍ਰਾਪਤ ਨਹੀਂ ਹੋਵੇਗਾ।
ਸਾਚ ਸ਼ਬਦ ਪੈਜੈ ਪਤ ਹੋਈ।
ਸੱਚੇ ਗੁਰਾਂ ਦੇ ਸ਼ਬਦ ਉਪਦੇਸ਼ ਰੂਪੀ ਪੁਸ਼ਾਕ ਨੂੰ ਪਹਿਰੇ ਤਾਂ ਲੋਕ ਪਰਲੋਕ 'ਚ ਪਤ ਹੁੰਦੀ, ਇੱਜ਼ਤ ਹੁੰਦੀ ਹੈ।
ਆਪੇ ਬਖਸ਼ ਲਏ ਤਿਸ ਭਾਵੈ।
ਜੇ ਤਿਸ ਵਾਹਿਗੁਰੂ ਨੂੰ ਭਾ ਜਾਵੇ, ਆਪ ਹੀ ਕਿਰਪਾ ਕਰਕੇ ਨਾਮ ਦੀ ਦਾਤ ਦੇ ਕੇ ਬਖਸ਼ ਲਵੇ ਜੀਵ ਦੇ ਤਾਈਂ।
ਹਉ ਮੈਂ ਗਰਬ ਨਿਵਾਰਾ ਹੇ।
ਜਿਹੜੀ ਦੇਹ ਦੀ ਹੰਗਤਾ ਕਰਨੀ ਹੈ, ਗੁਣਾਂ ਦਾ ਹੰਕਾਰ ਕਰਨਾ ਹੈ, ਇਸ ਨੂੰ ਮੇਟਣਾ ਕਰੇ ਹੇ ਪਿਆਰੇ।
ਗੁਰ ਕਿਰਪਾ ਤੇ ਹੁਕਮ ਪਛਾਣੈ।
ਸਤਿਗੁਰਾਂ ਦੀ ਜਿਨ੍ਹਾਂ ਤੇ ਕਿਰਪਾ ਹੁੰਦੀ ਹੈ ਸਾਧ ਸੰਗਤ ਜੀ, ਉਹ ਹੁਕਮੀ ਅਕਾਲ ਪੁਰਖ ਦੇ ਹੁਕਮ ਦੀ ਪਛਾਣ ਕਰਦੇ ਹਨ।
ਜੁਗਹਿ ਜੁਗੰਤਰ ਕੀ ਬਿਧ ਜਾਣੈ।
ਜਿਹੜਾ ਜੁਗਾਂ ਜੁਗਾਂ ਦੇ ਅੰਦਰ ਪਰਮੇਸ਼ਰ ਜੁੜਿਆ ਹੋਇਆ ਹੈ, ਉਸ ਪਰਮੇਸ਼ਰ ਦੀ ਪ੍ਰਾਪਤੀ ਦੀ ਵਿਧੀ ਜਾਣਦੇ ਹੈ। ਯੁੱਗ ਚੌਂ ਸਾਧਨਾਂ ਦੇ ਸੰਯੁਕਤ ਹੋ ਕੇ ਅਤੇ ਯੁੱਗ ਜੁੜਨਾ ਜਿਹੜਾ ਲਿਵ ਲਾ ਕੇ ਜੀਵ ਇਸ ਦੀ ਏਕਤਾ ਕਰਨੀ ਹੈ। ਅੰਤਰੇ ਨੂੰ ਜੋ ਜੁਗਾਂ ਜੁਗਾਂ ਜੁੜਿਆ ਹੋਇਆ ਉਸ ਨੂੰ ਅੰਤਰਾ ਜਿਹੜਾ ਜੀਵ ਇਸ ਦੇ ਭੇਦ ਗਿਆਨ ਦਾ ਹੈ, ਉਸਦੇ ਤਾਈਂ ਰੋਕਣ ਦੀ ਵਿਧੀ ਨੂੰ ਜਿਹੜੇ ਜਾਣਦੇ ਹਨ। ਜੁਗਾਂ ਜੁਗਾਂ ਦੇ ਵਿੱਚ ਜੋ ਪਰਮੇਸ਼ਰ ਜੁੜਿਆ ਹੋਇਆ ਸਤਯੁਗ ਤ੍ਰੇਤਾ ਦੁਆਪਰ ਆਦਿਕਾਂ 'ਚ, ਉਸ ਦੇ ਅੰਦਰ ਯੁੱਗ ਜੀਵ ਤੇ ਇਸ ਦੀ ਏਕਤਾ ਕਰਕੇ ਸ਼ਬਦ ਸੁਰਤ ਦੇ ਯੁੱਗ ਸੰਯੁਕਤ ਜੋੜ ਕਰਕੇ ਅੰਤਰ ਜੋ ਪ੍ਰਾਪਤ ਰੂਪ ਹੈ ਉਸ ਦੀ ਵਿਧੀ ਨੂੰ ਜਾਣਦੇ ਹਨ।
ਨਾਨਕ ਨਾਮ ਜਪਹੁ ਤਰ ਤਾਰੀ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਉਹ ਭਾਈ ਮਹਾਰਾਜ ਦਾ ਨਾਮ ਜਪੋ, ਇਉਂ ਤਾਰੀ ਮਾਰ ਕੇ ਤਰ ਜਾਓ, ਸੰਸਾਰ ਤੋਂ ਮੁਕਤ ਹੋ ਜਾਓ ਹੇ ਪ੍ਰੇਮੀਓ।
ਸੱਚ ਤਾਰੇ ਤਾਰਨ ਹਾਰਾ ਹੇ।
ਤਾਰਨਹਾਰਾ ਸੱਚਾ ਪਾਤਸ਼ਾਹ ਆਪ ਹੈ। ਉਹ ਸੱਚੇ ਨਾਮ ਦੇ ਜਹਾਜ਼ ਤੇ ਚਾੜ੍ਹ ਕੇ ਤਾਰੇ ਜਹਾਜ਼ ਤੇ ਚਾੜ੍ਹ ਕੇ ਤਾਰਨਹਾਰਾ ਤਾਰ ਲਵੇਗਾ। ਇਉਂ ਸਤਿਗੁਰੂ ਸੱਚੇ ਪਾਤਸ਼ਾਹ ਦਾ ਪਰਮ ਪਵਿੱਤਰ ਉਪਦੇਸ਼ ਆਪਾਂ ਨੂੰ ਹੈ ਕਿ ਤਾਰੀ ਆਸਾ ਰੂਪੀ ਨਹੀਂ ਤੋਂ ਤਰਨ ਵਾਸਤੇ ਭਗਤੀ ਰੂਪੀ ਬੇੜੀ ਦੇ ਉੱਤੇ ਚੜ੍ਹ ਕੇ ਤਰ ਜਾਓ ਅਤੇ ਨਾਮ ਦੇ ਜਹਾਜ਼ ਕਰਕੇ ਸੰਸਾਰ ਸਮੁੰਦਰ ਸੱਚਾ ਪਾਤਸ਼ਾਹ ਤਾਰਨਹਾਰਾ ਤਾਰ ਦੇਵੇਗਾ, ਉਹਦੀ ਓਟ ਲੈ ਕੇ ਤਰਨਾ ਕਰੋ। ਇਉਂ ਪਵਿੱਤਰ ਗੁਰੂ ਮਹਾਰਾਜ ਸਾਹਿਬ ਪਵਿੱਤਰ ਉਪਦੇਸ਼ ਆਪਾਂ ਨੂੰ ਇਸ ਸੋਲਹੇ ਵਿੱਚ ਬਖਸ਼ਿਆ ਹੈ।
ਗੁਰ ਕਿਰਪਾ ਤੇ ਹੁਕਮ ਪਛਾਣੈ, ਜੁਗਹਿ ਜੁਗੰਤਰ ਕੀ ਬਿਧ ਜਾਣੈ।
ਨਾਨਕ ਨਾਮ ਜਪੋ ਤਰ ਤਾਰੀ, ਤਾਰੈ ਤਾਰਨ ਹਾਰਾ ਹੈ।
ਨਾਨਕ ਨਾਮ ਜਪੋ ਤਰ ਤਾਰੀ, ਸਚ ਤਾਰੇ ਤਾਰਨ ਹਾਰਾ ਹੇ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ। ਆਓ ਮਹਾਰਾਜ।